ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੀ ਚੈਨਲ, ਮੈਂ ਬਲਜੀਤ ਬਰਾੜ ਕੋਕਰੀ। ਇਹ ਜੋ ਤਸਵੀਰਾਂ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਇਹ ਨੇ ਪਿੰਡ ਬਾਹਮਣੀ ਵਾਲਾ ਤੋਂ ਬੰਦੀਵਾਲਾ ਨੂੰ ਜਾ ਰਹੀ ਰੋਡ ਦੇ ਉੱਪਰ ਨਹਿਰ ਦੇ ਉੱਪਰ ਦੀਆਂ ਹਨ ਤੇ ਇਹ ਗੱਡੀ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਜਲਾਲਾਬਾਦ ਜਲਾਲਾਬਾਦ ਤੋਂ ਬਾਹਮਣੀ ਵਾਲਾ ਰੋਡ ਤੇ ਤਿੰਨ ਲੋਕਾਂ ਨੂੰ ਟੱਕਰ ਮਾਰ ਕੇ, ਜਿਹਦੇ ਵਿੱਚ ਇੱਕ ਬੱਚਾ, ਇੱਕ ਔਰਤ ਤੇ ਇੱਕ ਆਦਮੀ ਸਮੇਤ ਟੱਕਰ ਮਾਰ ਕੇ ਫਰਾਰ ਹੋ ਗਈ ਸੀ। ਉੱਥੋਂ ਪਿੰਡ ਦੇ ਹੀ ਨੌਜਵਾਨਾਂ ਨੇ ਗੱਡੀ ਦਾ ਪਿੱਛਾ ਕਰਦੇ ਹੋਏ ਇਸ ਗੱਡੀ ਨੂੰ ਬੰਦੀ ਵਾਲਾ ਤੇ ਬਾਹਮਣੀ ਵਾਲਾ ਦੀ ਰੋਡ ਤੇ ਇਹ ਘੇਰ ਕੇ ਤੇ ਉਹਨਾਂ ਉਹਨਾਂ ਕਾਰ ਚਾਲਕਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਆਓ ਗੱਲਬਾਤ ਕਰਾਉਂਦੇ ਹਾਂ ਉਹਨਾਂ ਕਾਰ ਚਾਲਕਾਂ ਨਾਲ ਤੇ ਪਿੰਡ ਦੇ ਸਮੂਹ ਗ੍ਰਾਮ ਪੰਚਾਇਤ ਨਾਲ ਕਿ ਇਹ ਘਟਨਾ ਕਿਵੇਂ ਹੋਈ ਤੇ ਕਿਹੜੇ ਕਾਰਨਾਂ ਕਰਕੇ ਹੋਈ। ਆਓ ਗੱਲਬਾਤ ਕਰਾਓ।
ਬਾਈ, ਕੀ ਨਾਂ ਆਪਣਾ?
ਰਿੱਕੀ ਬੋਲਦਾ ਬਾਈ ਜੀ।
ਤੇ ਕੀ ਵਜ੍ਹਾ ਹੈ, ਕ- ਕੀ ਗੱਲ ਬਣੀ?
ਇਹ ਬਾਈ ਨਾ ਕੀ ਹੋਇਆ, ਮੇਰਾ ਬਰਥਡੇ ਮਨਾ ਰਹੇ, ਘਰੇ ਮਨਾ ਰਹੇ ਬਰਥਡੇ।
ਅੱਛਾ ਜੀ।
ਅਸੀਂ ਫੰਕਸ਼ਨ ਕਰ ਰਹੇ ਸੀਗੇ।
ਅੱਛਾ ਜੀ।
ਮੁੰਡਾ ਸੀਗਾ ਘੁਰਕੇ ਦਾ ਮੁੰਡਾ ਸੀ ਸੋਨੂ ਸੋਨੂ।
ਅੱਛਾ ਜੀ।
ਬਿਆਸ ਤੋਂ ਆਇਆ ਸੀਗਾ।
ਅੱਛਾ ਜੀ।
ਉਹ ਕਹਿੰਦਾ ਵੀ ਰਿੱਕੀ ਕਿੱਥੇ ਆ? ਮੈਂ ਘਰੇ ਬਰਥਡੇ ਮਨਾ ਰਿਹਾ ਕਹਿੰਦਾ।
ਅੱਛਾ ਅੱਛਾ।
ਘਰੇ ਆ ਗਿਆ ਜੀ, ਫੰਕਸ਼ਨ ਲਾ ਰਹੇ ਸੀਗੇ।
ਅੱਛਾ ਜੀ।
ਕਹਿੰਦਾ ਗੱਡੀ ਚਲਾਉਣੀ ਹੈ, ਰਾਊਂਡ ਕਰਨਾ।
ਅੱਛਾ।
ਗੱਡੀ ਲੈ ਕੇ ਗਿਆ ਕਹਿੰਦਾ।
ਅੱਛਾ।
ਅਸੀਂ ਪਿੱਛੇ ਸੀਗੇ ਬਾਈਕ ਤੇ, ਸਾਡੀ ਬਾਈਕ ਖੜੀ ਹੈ ਸਾਈਡ ਤੇ, ਆ ਸਤਸੰਗ ਕੋਲ ਖੜੀ ਹੈ।
ਅੱਛਾ। ਅੱਛਾ ਜੀ।
ਤੁਸੀਂ ਚੈੱਕ ਕਰ ਸਕਦੇ ਹੋ ਕਹਿੰਦਾ।
ਅੱਛਾ।
ਪਿੱਛੇ ਗਏ ਆ, ਉਹਨੇ ਪਤਾ ਨਹੀਂ ਬਾਈ ਚਾਂਸ ਕੀ ਹੋਇਆ, ਵਿੱਚ ਗੱਡੀ ਮਾਰੀ ਕੀ ਮਾਰੀ ਹੈ।
ਅੱਛਾ ਜੀ।
ਉੱਥੋਂ ਗੱਡੀ ਡਰ ਮੈਨੂੰ ਲੱਗ ਗਿਆ ਵੀ ਗੱਡੀ ਮੇਰੀ ਆਪਦੀ ਹੈ, ਮਹਿੰਗੀ ਗੱਡੀ ਕਿਦਾ।
ਹਾਂਜੀ।
ਉੱਥੋਂ ਗੱਡੀ ਮੈਂ ਆਪਦੀ ਆਪ ਫੜ ਲਈ ਕਿਦਾ।
ਅੱਛਾ ਜੀ।
ਇੱਥੇ ਗੱਡੀ ਲੈ ਕੇ ਮੈਨੂੰ ਮੁੰਡਾ ਮਿਲਿਆ ਰਾਸਤੇ, ਕਹਿੰਦਾ ਰਿੱਕੀ ਵੀਰੇ ਗੱਡੀ ਰੋਕ ਲਾ ਗੱਡੀ। ਮੈਨੂੰ ਮੁੰਡਾ ਜਾਣਦਾ ਸੀਗਾ, ਆਂਦਾ ਰਿੱਕੀ ਵੀਰੇ ਗੱਡੀ ਰੋਕ ਲਾ, ਤੇ ਮੈਂ ਜਾਣਦਾ ਰਿੱਕੀ ਕਰ ਸੀ। ਮੈਂ ਹਾਂ ਵੀ ਹਾਂ ਰਿੱਕੀ ਕਰ ਸੀ ਲਾ।
ਅੱਛਾ ਜੀ।
ਮੈਂ ਰੋਕ ਲਈ। ਉਹ ਮੁੰਡਾ ਜਿਹੜਾ ਸੀ ਨਾਟ ਸੀ ਡਰਾਈਵਰ।
ਅੱਛਾ।
ਇੱਥੋਂ ਐ ਭੱਜਿਆ ਕਿੱਦਾਂ, ਇਹ ਸਭ ਜਾਣਦੇ ਨੇ ਬਈ ਕੌਣ ਭੱਜਿਆ ਕਿੱਦਾਂ।
ਅੱਛਾ। ਅੱਛਾ।
ਜੇ ਮੈਂ ਸੀਗਾ ਵੀ ਗੱਡੀ ਚਲਾਉਂਦਾ ਵੀ ਹਾਂ ਕਹਦੇ ਹਾਂ, ਪਹਿਲਾਂ ਸੀਗਾ ਹੋਰ ਸੈਕਿੰਡ ਗੱਡੀ ਮੈਂ ਚਲਾਈ ਕਿੱਦਾਂ।
ਅੱਛਾ ਜੀ, ਮਾਰੀ ਕਿਸੇ ਹੋਰ ਨੇ ਗੱਡੀ?
ਬਾਈ ਜੀ, ਜੇ ਤੁਸੀਂ ਸਤਸੰਗਰ ਕੋਲ ਹੈ।
ਅੱਛਾ ਜੀ।
ਉੱਥੇ ਬੀੜ ਕੋਲ ਲੱਗੇ ਆ, ਲੱਗੇ ਆ ਕੈਮਰੇ ਲੱਗੇ, ਚੈੱਕ ਕਰ ਸਕਦੇ ਹੋ।
ਅੱਛਾ ਤੇ
ਸੈਕਿੰਡ ਗੱਡੀ ਮੈਂ ਜੂ ਚਲਾਈ ਕਿੱਦਾਂ, ਮੈਂ ਚਲਾਈ ਹੈ ਪੂਰੀ ਕੁੱਕ ਦਾ।
ਤੇ ਇਹ ਕਹਿ ਰਹੇ ਆ ਵੀ ਤੁਹਾਡੇ ਕੋਲ ਕੋਈ ਕਾਪੇ ਵਗੈਰਾ ਦੇ ਹਥਿਆਰ ਆ ਉਹ?
ਬਾਈ ਬਾਈ ਜੀ, ਮੇਰੀ ਗੱਲ ਸੁਣਦਾ, ਜੇ ਸਾਡੇ ਕਾਪੇ ਸੀਗੇ ਮੰਨਦੇ ਆ ਕਿੱਦਾਂ ਐਗਰੀ, ਮੈਂ don't worry, ਮੈਂ ਨਹੀਂ ਜਾਣਦਾ ਵੀ ਸਾਡੇ ਕਾਪੇ ਸੀਗੇ।
ਹਾਂਜੀ। ਅੱਛਾ।
ਅਸੀਂ ਪਹਿਲਾ ਵਾਰ ਕਿਉਂ ਨਹੀਂ ਕੀਤਾ ਕਿੱਦਾਂ?
ਤੇ ਨੰਬਰ ਦੋ, ਮੰਨ ਲਓ ਜੋ ਗੱਡੀ ਜਦੋਂ ਤੁਸੀਂ ਤੁਸੀਂ ਡਰਿੰਕ ਕੀਤੀ ਹੋਈ ਸੀ?
ਬਿਲਕੁਲ ਰਾਈਟ, ਝੂਠ ਨਹੀਂ ਬੋਲਦੇ ਬਾਈ ਜੀ।
ਹਾਂਜੀ।
ਅਸੀਂ ਮੇਰਾ ਬਰਥਡੇ ਸੀਗਾ, ਅਸੀਂ ਪੈਕ ਕਰੇ ਇੰਜੋਏ ਕਰ ਰਹੇ ਸੀਗੇ।
ਅੱਛਾ ਜੀ।
ਸਾਡਾ ਦੋਸਤ ਨੇ ਜਿੱਦ ਕਰ ਲਈ ਵੀ ਗੱਡੀ ਡਰਾਈਵ ਕਰਨੀ ਹੈ।
ਅੱਛਾ ਜੀ।
ਵੀ ਮੈਂ ਸ਼ਹਿਰ ਜਾਣਾ, ਜਲਵੇਂ ਜਾਣਾ ਕਿੱਦਾਂ।
ਠੀਕ।
ਸਾਡੇ ਮੁੰਡੇ ਆ ਰਹੇ ਆ ਉੱਥੋਂ ਬਿਆਸ ਤੋਂ ਆ ਰਹੇ ਕਿੱਦਾਂ।
ਹਾਂਜੀ।
ਆਹ ਮੈਟਰ ਸੀਗਾ, ਅਸੀਂ ਮਗਰੇ ਮੋਟਰਸਾਈਕਲ ਚੱਕਿਆ, ਸਾਡਾ ਮੋਟਰਸਾਈਕਲ ਖੜਾ ਪਾਚੀ ਖੜਾ।
ਉਹ ਉਹਦਾ ਨਾਮ ਕੀ ਜਿਹਨੇ ਗੱਡੀ ਮਾਰੀ ਹੈ?
ਉਹਦਾ ਨਾਂ ਨਾ ਸੋਨੂ।
ਸ- ਕਿੱਥੋਂ ਦੇ ਰਹਿਣ ਵਾਲਾ?
ਘੁਰਕੇ ਪਿੰਡ ਦਾ।
ਘੁਰਕੇ ਪਿੰਡ ਦੇ ਰਹਿਣ ਵਾਲਾ।
ਹਾਂਜੀ, ਇਹਨੇ ਸਾਹਮਣੇ ਸਾਰੇ ਪਿੰਡ ਇਹਨੇ ਸਾਹਮਣੇ ਇੱਕ ਆ ਭੱਜਿਆ ਕਹਿੰਦਾ।
ਠੀਕ ਹੈ ਜੀ।
ਸਾਨੂੰ ਠੀਕ ਹੈ, ਸਾਨੂੰ ਰਾਸਮਨ ਕੀਤਾ ਕਿਉਂਕਿ ਗੱਡੀ ਮੇਰੀ ਆਪਦੀ ਸੀਗੀ।
ਹਾਂਜੀ।
ਰਾਸਮਨ ਕਰਨਾ ਸੀਗਾ, ਗੱਡੀ ਮੇਰੀ ਸੀ, ਮੇਰੇ ਨਾਂ ਸੀ ਗੱਡੀ ਸੀਗੀ, ਗਲਤੀ ਮੇਰੀ ਸੀਗੀ। ਹਾਂ ਵੀ ਉਹਨਾਂ ਮਾਰੇ ਮੈਂ ਗੱਡੀ ਦੇ ਬੈਠਾ ਕਹਿੰਦਾ।
ਠੀਕ।
ਆਹ ਰੀ ਬਈ, ਹੋਰ ਕੋਈ ਚੱਕਰ ਨਹੀਂ ਸੀਗਾ, ਪਰ ਥੋੜਾ ਬਈ ਇਨਸਾਨ।
ਕੋ- ਠੀਕ। ਹਾਂਜੀ ਵੀਰ ਜੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਘਟਨਾ ਹੋਈ ਹੈ ਜੀ?
ਵੀਰ ਜੀ, ਅਸੀਂ ਤਾਂ ਡਿਊਟੀ ਤੇ ਸੀਗੇ, ਸਾਨੂੰ ਤਾਂ ਪਿੰਡ ਦੇ ਮੌਜੂਦਾ ਸਰਪੰਚ ਬਲਵੀਰ ਸਿੰਘ ਦਾ ਫੋਨ ਗਿਆ ਸੀਗਾ ਕਿ ਗੱਡੀ ਐਕਸੀਡੈਂਟ ਕਰਕੇ ਤੇ ਤੋਤੇ ਵਾਲੇ ਪੁਲ ਤੇ ਫੜ ਕੇ ਰੱਖਿਆ ਤਿੰਨ ਬੰਦੇ।
ਹਾਂਜੀ। ਅੱਛਾ ਜੀ।
ਅਸੀਂ ਅਸੀਂ ਆਏ ਹਾਂ, ਮੌਕਾ ਵੇਖਿਆ, ਬਿਲਕੁਲ ਸਹੀ ਸੀਗਾ।
ਅੱਛਾ ਜੀ।
ਗੱਡੀ ਸਾਡੇ ਕੋਲ ਆ, ਬੰਦੇ ਥਾਣੇ ਭੇਜਤੇ ਆ ਜੀ।
ਬੰਦੇ ਬੰਦਿਆਂ ਨਾਲ ਕੋਈ ਕੁੱਟਮਾਰ ਕੀਤੀ ਗਈ ਹੋਵੇ? ਬਿਲਕੁਲ ਸਹੀ ਹਾਲਾਤਾਂ 'ਚ ਗਏ ਬੰਦੇ?
ਸਾਡੇ ਕੋਲ ਸਾਡੇ ਕੋਲ ਤਾਂ ਸਹੀ ਗਏ, ਪਹਿਲਾਂ ਕੀਤੀ ਉਹ ਸਾਨੂੰ ਪਤਾ ਨਹੀਂ ਜੀ।
ਨਹੀਂ, ਹੁਣ ਬਿਲਕੁਲ ਬ- ਬੰਦੇ ਆਪ ਆਪਦੀ ਆਪ ਗੱਡੀ 'ਚ ਬੈਠ ਕੇ ਗਏ, ਸਹੀ ਬੈਠ ਕੇ ਗਏ?
ਬਿਲਕੁਲ ਬਿਲਕੁਲ।
ਉਹਨਾਂ ਕੋਈ ਸੀਰੀਅਸ ਬੰਦਾ ਤਾਂ ਨਹੀਂ ਸੀ ਇਸ ਤਰ੍ਹਾਂ?
ਨਹੀਂ ਨਹੀਂ ਨਹੀਂ, ਡਰਿੰਕ ਵਗੈਰਾ ਕੀਤੀ ਹੋਈ ਸੀਗੀ।
ਡਰਿੰਕ ਵਗੈਰਾ ਕੀਤੀ ਹੋਈ ਸੀ। ਠੀਕ। ਹਾਂਜੀ ਸਰਪੰਚ ਸਾਹਿਬ, ਇਹ ਜਿਹੜੀ ਘਟਨਾ ਹੋਈ, ਇਹ ਕੀ ਕਾਰਨ ਬਣਿਆ ਹੈ?
ਇਹਦਾ ਕਾਰਨ ਜਿਵੇਂ ਸੁਣਦੇ ਵੀ ਆਪਣੇ ਨਾਲ ਅਹ, ਕੋਟੂ ਬੰਗਲੇ ਨਹਿਰ ਆ, ਉੱਥੇ ਜਨਤਾ ਦੱਸਦੇ ਵੀ ਉੱਥੇ ਚੱਲੇ ਸੀ ਇਹ ਸ਼ਹਿਰ ਨੂੰ ਕਿ ਅੱਗੋਂ ਆ ਰਹੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ।
ਹਾਂਜੀ ਹਾਂਜੀ। ਅੱਛਾ ਜੀ।
ਉਹਨਾਂ ਦੇ ਕੁਛ ਵਾਹਵਾ ਸੱਟਾ ਸੁੱਟ ਲੱਗ ਗਿਆ, ਬੱਚਾ ਸੀਰੀਅਸ ਇੱਕ।
ਅੱਛਾ ਜੀ।
ਤੇ ਸੂਬਾ ਬਾਈ ਉਹਦੇ ਵੀ ਨੱਕ ਤੇ ਸੱਟ, ਹੱਡੀ ਜੇ ਬੈਠ ਗਈ ਵਿੱਚ।
ਉਹ ਅ, ਪਿੰਡ ਅ, ਕਿਹੜੇ ਪਿੰਡ ਦੀ ਵਸਨੀਕ ਸੀ?
ਬਾਹਮਣੀ ਵਾਲੇ ਦੇ ਜੀ, ਤਿੰਨੇ ਬਾਹਮਣੀ ਵਾਲੇ ਤਿੰਨ ਜਣੇ ਸੀ, ਇੱਕ ਮੋਟਰਸਾਈਕਲ ਤੇ ਚੱਲੇ ਸੀ ਜਲਾਲਾਬਾਦ।
ਅੱਛਾ ਅੱਛਾ ਜੀ, ਠੀਕ ਹੈ ਜੀ।
ਮੈਂ ਤਾਂ ਮੈਂ ਵੀ ਉਸ ਲਈ ਸ਼ਹਿਰੋਂ ਆਇਆ ਤੇ ਰਸਤੇ ਵੀ ਮੈਂ ਘਰੇ ਪਤਾ ਲੱਗਿਆ ਮੈਨੂੰ, ਆ ਕਿਸੇ ਫੋਨ ਕੀਤਾ, ਕਹਿੰਦਾ ਇਸ ਤਰ੍ਹਾਂ ਐਕਸੀਡੈਂਟ ਹੋਇਆ ਤੇ ਫ- ਫਰਾਰ ਹੈਗੇ ਤੇ ਬੰਦੀ ਵਾਲੇ ਫੜੀ ਬੈਠੇ ਆ ਨਹਿਰ ਤੇ।
ਅੱਛਾ ਜੀ।
ਫਿਰ ਅਸੀਂ ਭਤੀਜਾ ਤੇ ਮੈਂ ਤੇ ਦੋ ਮੈਂਬਰ ਅਸੀਂ ਨਾਲ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਉਦੋਂ ਤਿੰਨੇ ਰਾਸ ਇੱਥੇ ਰਾਸ ਕੀ ਆਪਣੇ ਰਾਸ- ਰਾਸਤੇ 'ਚ ਲਈ ਬੈਠੇ ਸੀ।
ਅੱਛਾ ਜੀ।
ਤੇ ਚੌਥਾ ਬੰਦਾ ਉਹਨਾਂ ਦਾ ਫਰਾਰ ਹੋ ਗਿਆ, ਅੱਗੋਂ ਕਾਪਾ ਕੂਪਾ ਕੱਢਿਆ, ਮਾਰਨ ਲੱਗਿਆ।
ਅੱਛਾ ਜੀ, ਹਥਿਆਰ ਵੀ ਹੈਗੇ ਸੀ?
ਹਥਿਆਰ ਵੀ ਹੈਗਾ, ਇੱਕ ਕੁਹਾੜਾ ਨਹਿਰ ਦੇ ਵਿੱਚ ਸੁੱਟਿਆ ਉਹਨਾਂ ਨੇ।
ਅੱਛਾ ਜੀ।
ਤਗੜਾ ਕੁਹਾੜਾ ਵੀ ਬਹੁਤ ਤਗੜਾ। ਤੇ ਉਹ ਹੀ ਮਾਰਦੇ ਸੀ ਇਹਨਾਂ ਤੇ, ਪਰ ਮੁੰਡੇ ਦਲੇਰ ਨਿਕਲੇ ਜਿਨ੍ਹਾਂ ਨੇ ਫੜ ਲਿਆ।
ਹਾਂਜੀ ਹਾਂਜੀ।
ਕੁੜੀ ਦੇ ਮੁੰਡੇ ਉਧਰੋਂ ਮਗਰੋਂ ਲੱਗੇ ਇਹਨਾਂ ਦੇ ਤੇ ਇਹਨਾਂ ਫੜ ਕੱਢਿਆ ਇੱਥੇ।
ਹਾਂਜੀ। ਹਾਂਜੀ, ਜਾਣੀ ਕਿ ਇਹ ਜਿਵੇਂ ਕਿਸੇ ਵਾਰਦਾਤ ਕਰਨ ਚੱਲੇ ਹੋਣ, ਹਾਲਾਤ ਉਹੋ ਜਿਹੇ ਸੀ ਜਿਵੇਂ ਕੋਈ ਵਾਰਦਾਤ ਹੀ ਕਰਨ।
ਅਸੀਂ ਫਿਰ ਥਾਣੇ ਸੂਚਨਾ ਦਿੱਤੀ। ਡਰਿੰਕ ਬਹੁਤ ਕੀਤੀ, ਨਸ਼ਈ ਆਦਮੀ ਆ ਤਿੰਨੋਂ, ਕੋਈ ਖਲਚੀਆਂ ਦੱਸਦੇ, ਕੋਈ ਕਹਿੰਦੇ ਨੇ ਘੁਰਕੇ ਦੇ, ਕਦੇ ਕਿੱਥੋਂ ਦੇ, ਕਦੇ ਕਿੱਥੋਂ, ਪਤਾ ਉਹਨਾਂ ਤੋਂ ਹੋਰ ਪੁੱਜਾ ਨਹੀਂ ਕਿ ਨਸ਼ੇ 'ਚ ਫੁੱਲ ਆ।
ਅੱਛਾ ਜੀ। ਇਹ ਗੱਡੀ ਦਾ ਜਾਣੀ ਕਿ ਗੱਡੀ ਦਾ ਟਾਇਰ ਉੱਥੇ ਹੀ ਕਿਤੇ ਪੈਂਚਰ ਹੋ ਗਿਆ, ਗੱਡੀ ਦਾ ਟਾਇਰ ਹੁਣ ਬਿਲਕੁਲ ਖਤਮ ਆ।
ਗੱਡੀ ਦਾ ਪਤਾ ਨਹੀਂ, ਵੇਖੋ ਰਸਤੇ 'ਚ ਕਿਤੇ ਅਸਲੋਂ ਉੱਡ ਕੇ ਟਾਇਰ ਤਾਂ ਇਹਨੇ ਰਿਮ ਤੇ ਤਿੰਨਾਂ ਟਾਇਰਾਂ ਤੇ ਗੱਡੀ ਭਜਾਈ ਫਿਰਦੇ, ਸੌ ਦੀ ਸਪੀਡ ਦੱਸੇ, ਸੌ ਦੀ ਸਪੀਡ ਤੇ ਆਈ ਬਾਹਮਣੀ ਵਾਲੇ ਤੋਂ ਤਾਂ।
ਟਾਇਰ ਤਾਂ ਉੱਥੇ ਪੁਲ ਤੇ ਹੀ ਫਟਾ ਨਾ, ਤਾਂ ਹੀ ਚੜਿਆ।
ਹਾਂ, ਫਟਿਆ ਉੱਤੇ। ਹਾਂਜੀ ਹਾਂਜੀ, ਠੀਕ ਹੈ, ਉੱਥੇ ਫਟਿਆ ਵਿੱਚ ਵੱਜੀ
ਹਾਂ, ਟਾਇਰ ਪੁਲ ਤੇ ਫਟਾ ਹੈ ਤੇ ਤਾਂ ਹੀ ਹੁਣ ਜਵਾਕ ਮੁੱਕ ਮੁੱਕਣ ਤੱਕ
ਹੁਣ
ਉਹਨਾਂ ਦੇ।
ਹੋ ਗਿਆ।
ਹੁਣ ਇਸ ਤੋਂ ਅੱਗੇ ਦੀ ਕੀ ਕਾਰਵਾਈ ਹੈ ਵੀ ਮੰਨ ਅ, ਤੁਸੀਂ ਉਹਨਾਂ ਨੂੰ ਪਕੜ ਲਿਆ, ਹੁਣ ਪੁਲਿਸ ਪ੍ਰਸ਼ਾਸਨ ਲੈ ਗਏ ਹੁਣ?
ਉਹ ਲੈ ਗਿਆ ਪ੍ਰਸ਼ਾਸਨ, ਆਪਣੇ ਆਏ ਸੀ ਮੁਲਾਜ਼ਮ ਇੱਥੇ, ਬੁਲਾਇਆ ਸੀ, ਫੋਨ ਕੀਤਾ ਸੀ ਤੇ ਉਹ ਤਿੰਨ ਬੰਦਿਆਂ ਤੋਂ ਲੈ ਗਏ ਜ਼ਿਲ੍ਹਾ ਆਪਣੇ ਵੈਰੋਕਾ ਥਾਣੇ ਜੀ।
ਠੀਕ ਹੈ ਜੀ। ਅੱਛਾ ਅੱਛਾ ਜੀ।
ਹਾਂਜੀ, ਗੱਡੀ ਉਹਨਾਂ ਦੇ ਫਿਲਹਾਲ ਆਈ ਇੱਥੇ ਹੀ ਖੜੀ ਆ, ਉਹਦਾ ਕੋਈ ਸਟਿਪਣੀ ਦਾ ਪ੍ਰਬੰਧ ਕਰਕੇ ਥਾਣੇ।
ਹਾਂ, ਜਾਣੀ ਕਿ ਚੌਥਾ ਫਰਾਰ ਹੈ ਇੱਕ ਵਾਰੀ।
ਚੌਥਾ ਫਰਾਰ ਹੈ, ਉਹਦੇ ਕੋਲ ਕਾਪਾ ਉਹਦੇ ਕੋਲ ਹੈਗਾ, ਇਹਨਾਂ ਕੋਲ ਕੁਹਾੜਾ ਬਰਾਮਦ ਹੋਇਆ ਜੀ।
ਠੀਕ ਹੈ ਜੀ, ਧ- ਠੀਕ ਹੈ ਜੀ, ਧੰਨਵਾਦ। ਧੰਨਵਾਦ ਜੀ।
ਹਾਂਜੀ ਵੀਰ ਜੀ, ਕੀ ਨਾਂ ਹੈ?
ਸੰਦੀਪ ਸਿੰਘ ਜੀ।
ਕਿਹੜੇ ਪਿੰਡ ਦੇ ਹੋ?
ਚੱਕ ਕਾਠਗੜ੍ਹ ਦਰੋਗਾ ਜੀ।
ਤੇ ਵੀਰ ਜੀ, ਅੱਜ ਜੋ ਮੰਨ ਲਓ ਘਟਨਾ ਹੋਈ ਹੈ, ਤੇ ਤੁਸੀਂ ਉਹਦੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਗੱਡੀ ਵਾਲੇ ਮੰਨ ਲਓ ਐਕਸੀਡੈਂਟ ਕਰਕੇ ਗਏ?
ਹਾਂਜੀ, ਮੈਂ ਜੀ ਆਪਦੇ ਘਰ ਚੱਲਿਆ ਸੀ ਬਾਹਮਣੀ ਪਿੰਡ ਤੋਂ।
ਅੱਛਾ ਜੀ। ਅੱਛਾ ਜੀ।
ਜਿੱਦਾਂ ਜੀ ਇਹਨਾਂ ਵਾਰਦਾਤ ਗੱਡੀ ਮਾਰ ਕੇ ਤੇ ਮੁੜ ਗਏ ਨੇ, ਇਹਨਾਂ ਗੱਡੀ ਸਪੀਡ ਤੇ ਕਰ ਲਈ, ਟਾਇਰ ਉੱਦਾਂ ਹੀ ਪੈਂਚਰ ਹੋ ਗਏ, ਰਿਮ ਖਾਲੀ ਹੋ ਗਏ ਨੇ ਤੇ ਅਸੀਂ ਮੋਟਰਸਾਈਕਲ ਮਗਰ ਲਾਏ ਨੇ।
ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਮਗਰੋਂ ਮੁੰਡੇ ਹੋਰ ਪੰਦਰਾਂ ਵੀਹ ਮੋਟਰਸਾਈਕਲ ਮਗਰ ਲੱਗਿਆ।
ਅੱਛਾ ਜੀ।
ਮੇਰਾ ਮੇਰੇ ਮੇਰੀ ਦੁਰਘਟਨਾ ਹੋਈ ਹੈ ਇੱਥੇ ਆ ਬਾਹਮਣੀ ਵਾਲੀ ਪੁਲ ਤੇ, ਮੈਂ ਡਿੱਗ ਪਿਆ, ਮੇਰੇ ਗੋਡੇ ਤੇ ਸੱਟ ਲੱਗੀ ਏ।
ਅੱਛਾ। ਅੱਛਾ।
ਜਿਹੜੇ ਮੇਰੇ ਮਗਰ ਹੋਰ ਮੋਟਰਸਾਈਕਲ ਸੀ, ਉਹਨਾਂ ਮੋਟਰਸਾਈਕਲ ਬਾਹਮਣੀ ਵਾਲੇ ਅਹ, ਬੁੰਗੀ ਫੜ ਲੈਣੀ ਜੀ।
ਅੱਛਾ ਅੱਛਾ।
ਮਗਰੇ ਮੈਂ ਪਹੁੰਚਿਆ, ਆਂਦੇ ਮੰਨ ਲਓ ਜੀ ਆ ਬੰਦੇ ਫੜੇ ਗਏ ਨੇ, ਕੋਈ ਬੋਲਣ ਦੀ ਲੋੜ ਨਹੀਂ ਗੀ।
ਅੱਛਾ।
ਇਹਨਾਂ ਵਾਰਦਾਤ ਐਵੇਂ ਕੀਤੀ ਜੀ, ਇਹਨਾਂ ਪਿੱਛੇ ਵੀ ਇੱਕ ਦੁਰਘਟਨਾ ਕੀਤੀ ਏ। ਇਹਨਾਂ ਦੇ ਕੁਵਾੜੀਆਂ ਨੂੰ ਕਾਪੇ ਨੂੰ ਬਲੱਡ ਲੱਗਿਆ ਹੋਇਆ ਸੀ।
ਅੱਛਾ। ਅੱਛਾ ਅੱਛਾ ਜੀ।
ਹਾਂਜੀ।
ਤੇ ਇਹ ਮੰਨ ਲਓ ਜਦੋਂ ਮੰਨ- ਜਦੋਂ ਤੁਸੀਂ ਫੜਿਆ, ਤੁਹਾਡੇ ਤੇ ਵੀ ਕੋਈ ਵਾਰ ਕੀਤਾ ਗਿਆ?
ਨਹੀਂ ਜੀ, ਇਹ ਗੁਰੀ ਦਾ ਮੁੰਡਾ ਸੀ, ਉਹਦਾ ਨਾਮ ਨਹੀਂ ਪਤਾ। ਉਹਦੇ ਗੋਠੇ ਤੇ ਸੱਟ ਲੱਗੀ, ਉਹਦੇ ਨਾਲ ਲੱਗ ਵੀ ਸਾਫਾ ਪਾੜ ਕੇ ਪੱਟੀ ਬੰਨੀ ਗਈ।
ਅੱਛਾ। ਉਹਦੇ ਸੱਟ ਕਾਹਦੇ ਨਾਲ ਲੱਗੀ?
ਹਾਂਜੀ, ਇਹਨਾਂ ਨਹੀਂ ਪਤਾ ਜੀ, ਉਹਨਾਂ ਇਹਨਾਂ ਦੱਸਿਆ ਜੀ ਕਾਪੇ ਨਾਲ ਲੱਗੀ ਜੀ।
ਕੋਈ ਇਹਨਾਂ ਨੇ ਅੱਗੋਂ ਵਾਰ ਕੀਤਾ?
ਕਾਪਾ ਹੈਗਾ ਸੀ, ਜਿਹੜਾ ਮੁੰਡਾ ਕਹਿੰਦੇ ਨੇ ਭੱਜ ਗਿਆ, ਉਹਦੇ ਕੋਲ ਕਾਪਾ ਸੀ।
ਅੱਛਾ, ਵੀ ਉਹਨੇ ਅੱਗੋਂ ਕਾਪੇ ਦਾ ਵਾਰ ਕੀਤਾ।
ਹਾਂਜੀ, ਕਾਪੇ ਦਾ ਵਾਰ ਕੀਤਾ ਜੀ।
ਤੇ ਜਾਣੀ ਕਿ ਉਹ ਬੰਦਾ ਕਾਪਾ ਮਾਰ ਕੇ ਭੱਜ ਗਿਆ ਤੇ ਉਹਨੂੰ ਉਹ ਇਹਨਾਂ ਤੋਂ ਫਰਾਰ ਹੋ ਗਿਆ, ਤਿੰਨ ਬੰਦੇ ਤੁਸੀਂ ਪਕੜ ਲਏ?
ਹਾਂਜੀ, ਤਿੰਨ ਪਕੜ ਲਏ ਜੀ।
ਠੀਕ ਹੈ, ਹੁਣ ਧੰਨਵਾਦ। ਹਾਂਜੀ ਅੰਕਲ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮੋਹਨ ਜੀ।
ਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹ ਤੁਹਾਡੇ ਕੀ ਲੱਗਦੇ ਨੇ?
ਉਹ ਮੇਰੇ ਪੁੱਤਰ ਏ।
ਅੱਛਾ, ਇੱਕ ਬੇਟਾ। ਉਹ ਕਿੰਨੇ ਜਾਣੇ ਸੀ ਜੀ?
ਹਾਂ, ਇਹ ਗੁੱਡੀਆ ਮੈਨੂੰ ਤੇ ਇੱਕ ਉਹ ਦੋਵੇਂ ਤੇ ਕਾਕੂ ਇੱਕ, ਤਿੰਨ ਜਣੇ।
ਇਹ ਤਿੰਨ ਜਾਣੇ ਸੀ ਜੀ? ਤਿੰਨ ਜਾਣੇ। ਇਹ ਕਿ- ਕਿੱਥੇ ਜਾ ਰਹੇ ਸੀ ਇਹਨਾਂ ਸਰ?
ਇਹ ਸ਼ਹਿਰ ਚੱਲੇ ਕੱਪੜੇ ਢਾਵਣ, ਵਿਆਹ ਰੱਖਿਆ ਹੋਇਆ ਸੀ ਇਸ ਤੋਂ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂ
ਤੇ ਵੀ ਉਹ ਕੱਪੜੇ ਹਟਾਉਣ ਚੱਲੇ ਸੀ ਤੇ ਉਹਨਾਂ ਨੂੰ ਮਗਰੋਂ ਫੇਟ ਮਾਰੀ ਗੱਡੀ? ਹਾਂ।
ਹਾਂ, ਮਗਰੋਂ ਕਾਰ ਮਾਰੀ ਨੇ।
ਹਾਂਜੀ। ਤੇ ਇਹ ਮੰਨ ਲਓ ਹੁਣ ਤੁਹਾਨੂੰ ਕੋਈ ਉੱਥੋਂ ਹਸਪੀਟਲ ਕੋਈ ਗਿਆ ਹੋਗਾ, ਕੀ ਕੀ ਰਿਪੋਰਟ ਆ ਰਹੀ ਵੀ ਕਿੰਨੀਆਂ ਕੁ ਸੱਟਾਂ ਹੈਗੀਆਂ ਨੇ?
ਹਾਂ, ਸੱਟਾਂ ਹੁਣ ਪਤਾ ਲੱਗ ਗਿਆ ਸੀ, ਹੁਣ ਕੋਈ ਦੱਸਣਗੇ ਤਾਂ ਹੀ ਹੈ।
ਅੱਛਾ, ਮਗਰ ਗਏ ਹੋਏ ਨੇ ਤੁਹਾਡਾ?
ਗਏ ਹੋਏ ਨੇ।
ਠੀਕ।
ਹਾਂ,
ਬਸ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮੋਹਨ, ਬਾਹਮਣੀਆਂ।
ਪਿੰਡ ਕਿਹੜਾ ਜੀ? ਠੀਕ ਹੈ ਜੀ, ਧੰਨਵਾਦ।